ਯਾ ਇਹ ਕਹਿਣਾ ਚਾਹੁੰਦਾ ਮੈਂ ਇਹ ਕਹਿਣਾ ਚਾਹੁੰਦਾ ਹੈ ਵੀ ਇੱਕ ਬੰਦੇ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਤਪਾਇਆ ਹੈ ਉਹ ਬੰਦੇ ਦੀ ਜੁਰਤ ਇਸ ਕਰਕੇ ਵਧੀ ਕਿਉਂਕਿ ਜਿਹੜੇ ਸਾਡੇ ਨਾਲ ਕੁਝ ਆਗੂ ਸੀਗੇ ਉਹ ਆਉਦੇ ਹਿਤਾ ਕਰਕੇ ਗੋਲ ਹੋ ਗਏ ਉਸ ਬੰਦੇ ਦੇ ਖਿਲਾਫ ਐਸਐਸਵੀ ਵਿਜੀਲੈਂਸ ਕੋਲੇ ਇਨਕੁਆਇਰੀ ਆ ਚੁੱਕੀ ਹੈ ਐਸਐਸਪੀ ਵਿਜੀਲੈਂਸ ਨੇ ਇਨਕੁਆਇਰੀ ਇੰਸਪੈਕਟਰ ਨੂੰ ਮਾਰਕ ਕਰਤੀ ਉਹਦੀ ਕਰਪਸ਼ਨ ਜਿੰਨੀ ਉਹਨੇ ਆਪਦੀ ਡਿਊਰੀ ਡਿਊਰਿੰਗ ਕੀਆ ਸਰਵਿਸ ਦੇ ਦੌਰਾਨ ਮੇਰਾ ਲੋਕਾਂ ਨੂੰ ਖੁੱਲਾ ਸੱਦਾ ਹੈ ਭਾਈਦਿਆਂ ਨੂੰ ਵਾਣ ਇੱਕੋ ਜੇ ਹੁੰਦੇ ਆ ਉਸ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ ਜਿਹਨੇ ਪੰਜੇ ਫੇਸਾਂ ਦੇ ਲੋਕ ਤੇ ਹੋਰ ਕਲੋਨੀਆਂ ਦੇ ਲੋਕ ਤਪਾਏ ਆ ਉਦੀ ਇਨਕੁਆਰੀ ਦੇ ਨਾਲ ਮੈਂ ਮੂਹਰੇ ਲੱਗਣ ਨੂੰ ਤਿਆਰ ਆ ਪੰਜੇ ਬੇਸਾਂ ਦੇ ਲੋਕ ਨਾਲ ਲੱਗਣ ਐ ਕੁਐਰੀ ਆ ਚੁੱਕੀ 100 150 ਬੰਦੇ ਨੇ ਦਸਕਤ ਕਰਕੇ ਦਿੱਤਾ ਸੀ ਉਹਨੂੰ ਭਜਦਿਆਂ ਨੂੰ ਬਾਹਰ ਫੇਰ ਇੱਕੋ ਹੀ ਗੱਲ ਐ ਦਿਖਾਉਣਾ ਚਾਹੀਦਾ ਜੇ ਲੋਕ ਚੁੱਪ ਕਰਕੇ ਬੈਠਣਗੇ ਇਹ ਜੇ ਸ਼ਰਾਰਤੀ ਲੋਕਾਂ ਦਾ ਹੌਸਲਾ ਵੱਧ ਐ ਜਿਹੜੇ ਲੋਕ ਮੇਰੇ ਸਾਥੀ ਮੇਰੇ ਨਾਲ ਚੱਲੇ ਸੀ ਜਿਹੜੇ ਮਗਰੋਂ ਗੋਲ ਹੋ ਗਏ ਉਹਨਾਂ ਨੂੰ ਵੀ ਮੇਰੀ ਬੇਨਤੀ ਐ ਮੂਹਰੇ ਆਓ ਨਿਕਲ ਕੇ ਇਹ ਜਿਹੜੇ ਡਾਈਟ ਕੋਕ ਪੀ ਜੇ ਜੇ ਦੀਆਂ ਖਾਗੀਆਂ ਆਪਾਂ ਅੰਦਰ ਵੜ ਕੇ ਏਸੀ ਜੀ ਕਹਿੰਦੇ ਕੋਈ ਬਾਤ ਨਹੀਂ ਜੀ ਦੇਖ ਲੱਤਿਆ ਹੋ ਜਾਏਗਾ ਕਿ ਆਉਣੀ ਹੁੰਦਾ ਲੜਾਈ ਦੇ ਮੈਦਾਨ ਚ ਕਿਸਾਨ ਬੈਠੇ ਆ ਲੜੀ ਜਾਂਦੇ ਆ ਉਹ ਖੜੀਆਂ ਸਰਕਾਰਾਂ ਇਹ ਤਾਂ ਗੱਲ ਹੀ ਕੁਝ ਨਹੀਂ ਸੀ ਕੀ ਸਾਰਾ ਮਾਮਲਾ ਕੀ ਸੀਗਾ ਜੀ ਮਾਮਲਾ ਕੁਝ ਨਹੀਂ ਇੱਕ ਬੰਦਾ ਸੀ ਸ਼ਰਾਰਤੀ ਐ ਸਾਰੇ ਜਾਣ ਦਾ ਕਰਪਟ ਦੇ ਠੱਗ ਐ ਉਹਨੇ ਆਪ ਦੀ ਹਿੰਦ ਪਕਾਉਣ ਵਾਸਤੇ ਪੰਜ ਵੇਸਾਂ ਦੇ ਲੋਕਾਂ ਨੂੰ ਤਪਾਇਆ ਪਰ ਮਾਨਾਰ ਮਾਨਾਇਕ ਇਹ ਵੀ ਯੋਰ ਡਰ ਸਾਰੇ ਦਾੜੂ ਵਾਲਾ ਤੋਂ ਪੈਸੇ ਲੈਂਦਾ ਸਾਰਿਆਂ ਤੋਂ ਪਤਾ ਹੀ ਸਾਰੀ ਦੁਨੀਆ ਨੂੰ ਤਾਂ ਥੋੜੂ ਨਹੀਂ ਪਤਾ ਤੁਸੀਂ दारू ਵਾਲਾ ਤੁਹਾਨੂੰ ਸਾਰੇ ਮੋੜ ਕੋਲੋਂ ਪਤਾ ਹੈ ਕੋਈ ਫਰਕ ਹੀ ਨਹੀਂ ਹੈ ਹਾਈ ਕੋਰਟ ਦੇ ਵਿੱਚ ਹੀ ਕੰਮ ਕਰਦਾ ਹਾਈ ਕੋਰਟ ਦੇ ਵਿੱਚ ਹੀ ਕੰਮ ਕਰਦਾ ਹਾਈ ਕੋਰਟ ਮੈਂ ਦੱਸੀ ਜਾਂਦਾ ਜਿਹੜੇ ਸਾਡੇ ਨਾਲ ਆਗੂ ਸੀ ਉਹ ਗੋਲ ਹੋ ਗਏ ਉਹ ਗੋਲ ਹੋਣ ਕਰਕੇ ਹਾਈ ਕੋਰਟ ਦੇ ਪੱਕੀ ਪੈਰ ਵੀ ਹੋ ਨਹੀਂ ਸਕੀ ਆਗੂ ਪਿੱਛੇ हट ਗਏ ਕਿਉਂਕਿ ਰਸਤੇ ਰਸਤੇਦਾਰੀਆਂ ਹੀ ਆ ਨਿਕਲੇ ਆ ਆਮ ਲੋਕ ਮਾਰੇ ਗਏ ਇਹ ਵੀ ਹਾਈ ਕੋਰਟ ਦੇ ਵਿੱਚ ਨਾ ਕੰਟੈਂਪਟ ਪਾਈ ਹੋਈ ਆ ਉਹਦੇ ਵਿੱਚ ਆਈਪੋਰਟ ਦੇ ਆਰਡਰ ਆ ਵੀ ਜਿਹੜੀ ਆ ਨਇਅ ਐਂਕ੍ਰੋਟਮੈਂਟ ਹੋਈ ਹੈ ਇਹਨੂੰ ਹਟਾਇਆ ਜਾਵੇ ਤੇ ਉਹਨਾਂ ਦੀ ਆਰਡਰਾਂ ਦੀ ਪਾਕਨਾਂ ਦੇ ਵਿੱਚ ਮਾਨੂੰ ਜੀ ਸਾਹਿਬ ਦੇ ਕਮਿਸ਼ਨ ਸਾਹਿਬ ਦਾ ਜਿਹੜਾ ਮੈਨੂੰ ਦੇਸਟੇਲ ਲਾਇਆ ਗਿਆ ਪੁਲਿਸ ਫੋਰਸ ਚਲਾਈ ਗਈ ਆ ਉਹਨਾਂ ਆਰਡਰਾਂ ਦੀ ਪਾਲਣਾ ਚਾਹੀਏ ਜਿਹੜੀ ਆ ਐਂਕ੍ਰੋਟਮੈਂਟ ਸਭ ਹਟਾ ਰਹੇ ਜੀ ਕਿਹੜਾ ਰਹਿ ਗਿਆ ਜੀ ਇਹ ਫੇਜ਼ 1 ਆ ਜੀ ਮੈਸਬਾਤ ਤੋਂ ਸ਼ੁਰੂ ਕੀਤੀ ਆ ਬਿਲਕੁਲ ਜੀ ਬਿਲਕੁਲ ਸਾਰੀ ਫੋਰਸ ਵੀ ਲੱਗੀ ਆ ਸਾਰਾ ਕੋਈ ਬਿਲਕੁਲ ਪੂਰੀ ਤਿਆਰੀ ਹੈ ਪਰਮਜੀਤ ਸਿੰਘ ਬਰਾੜ ਤਸੀਲਦਾਰ ਪਟਿਆਲਾ ਇਹ ਕਾਰਵਾਈ ਇਹ ਕਿੰਟੈਂਪਟ ਦਾ ਕੇਸ ਸੀ 2023 ਦਾ ਤੇ ਜਿਹੜੀ ਅਪਲਾਈਅנס ਉਹਦੀ ਕਰ ਰਹੇ ਆ ਅਸੀਂ ਉਹਦੇ ਕਰਕੇ ਜਿਹੜੀ ਗ੍ਰੀਲਰ ਰਿਮੂਵ ਦੀ ਅਪਲਾਈਅੰਸ ਸੀ ਉਹ ਜਿਹੜੀ ਵਾਇਲੇਸ਼ਨ ਸੀ ਉਹਨਾਂ ਦੀ ਅਪਲਾਈਅੰਸ ਕਰ ਰਹੇ ਹਾਂ ਕਿਹੜੇ ਕਿਹੜੇ ਏਰੀਆ ਅਸੀਂ ਅੱਜ ਫਿਲਹਾਲ ਦੋ ਅਸੀਂ ਹੁਣ ਕਰ ਰਹੇ ਆ ਫੇਸ 1 ਤੋਂ ਕਰ ਰਹੇ ਆ ਜਿੰਨੀ ਵੀ ਹੋਊਗੀ ਅਸੀਂ ਸਾਰੀ ਇਹਨੂੰ ਲੈ ਕੇ ਲਗਾਤਾਰ ਬਵਾਤ ਹੋ ਰਹੀ ਸੀ ਇਹਨਾਂ ਘਟੀਆਂ ਦੇ ਕਾਰਵਾਈ ਕੀਤੀ ਜਾ ਰਹੀ ਹੈ ਅੱਛਾ ਉਹਨਾਂ ਨੇ ਕਾਫੀ ਕਾਰਨਾਵੋ ਬੋਲਦੀਆਂ ਲੱਗਦਾ ਕਿ ਤਨੇ ਕਦੇ ਆਮ ਲੋਕਾਂ ਦੇ ਨਾਲ ਨਹੀਂ ਆ ਸਮੀ ਹੋਵੇ ਨਹੀਂ ਪਹਿਲਾਂ ਵੀ ਜੋ ਵੀ ਕਾਰਵਾਈ ਕੀਤੀ ਸੀ ਪਹਿਲਾਂ ਜਦੋਂ ਸਟਾਰਟਿੰਗ ਕੀਤੀ ਪਹਿਲਾ ਫੇਸ 1 ਤੋਂ ਕੀਤੀ ਸੀ ਤੇ ਫੇਸ 2 ਤੋਂ ਫਿਰ ਉਹ ਤੁਹਾਰੇ ਨਹੀਂ ਹੋ ਸਕਣ ਕਰਕੇ ਦੂਜੀ ਵਸਤੂ ਕੀਤੀ ਸੀ ਫਿਰ ਉਧਰ ਜ਼ਿਆਦਾ ਕਾਰ ਬਣ ਹੁਣ ਕਿਤੇ ਜਿਹੜੇ ਜਿਹੜੇ ਰਹਿ ਰਹੇ ਨੇ ਕੰਟੀਨਿਊਸਲੀ ਪ੍ਰੋਸੈਸ ਚ ਚੱਲ ਰਿਹਾ ਤੁਹਾਡੀ ਆਪਨੇ ਓਪੀ ਦੇ ਬਾਰੇ ਵਿੱਚ ਸਰਵੇ ਬਣਾਇਆ ਸੀ ਨਹੀਂ ਐਸਪਰ ਕੌਨਸੀ ਹੈ